ਇਹਦਾ ਟੁੱਟ ਕੇ ਬੁੜਾ ਹੋ ਗਿਆ, ਪਰ ਚੱਕ ਕੇ ਗੋਦੀ ਹੁਣ ਵੀ ਇਹਨੂੰ ਢੇਗ ਲੂੰ ਮੈਂ। ਹਾਂ, ਤੇ ਕੱਲ ਦਾ ਕੀ ਕਹਿਣਾ ਜੰਮਿਆ ਹੋਇਆ।
ਬਾਕੀ ਥਣ ਦੇਖ ਸਕਦੇ ਹੋ ਬਾਬਾ ਜੀ, ਕੋਈ ਕਮੀ।
ਓਏ ਥਣ ਵੀ ਚੈੱਕ ਕਰਾਂਗੇ, ਬਾਬੇ ਨੇ ਰੋਜ਼ ਬੂਰੀਆਂ ਚੋਈਆਂ ਨੇ, ਟਿਕਦੇ ਹੀ ਨਹੀਂ ਯਾਰ।
ਹੁਣ ਸਾਰੇ ਕੰਮ।
ਅਰੇ ਬਾਬਾ ਫੜ ਲੈ, ਹੋ ਗਈਆਂ ਹੋ ਗਈਆਂ ਹੋ ਗਈਆਂ ਹੋ ਗਈਆਂ।
ਓਏ ਨਹੀਂ, ਉਹ ਯਾਰ ਮੰਨਿਆ ਕਰਤਾ ਆ, ਨਹੀਂ ਮੰਨ ਮੰਨ ਤੂੰ ਗੱਲ ਨੂੰ।
ਫੜ ਬਾਬਾ ਕੰਨਾ,
ਉਹ ਬਾਈ ਨਹੀਂ ਹੁੰਦੀਆਂ, ਠੀਕ ਆ ਨਾ ਗੱਲ?
ਐਡਾ ਕਿੱਡੀ ਕੀ ਗੱਲ ਹੈ ਯਾਰ।
ਉਹ ਯਾਰ ਗੱਲ ਬਥੇਰੀ ਆ।
ਓਏ ਸਾਨੂੰ ਤਾਂ ਇਹੋ ਜਿਹੇ ਬਾਬਿਆਂ ਦੀ ਲੋੜ ਹੈ, ਮੈਂ ਖੁਦ ਬਾਬਾ ਆਪ ਆ।
ਕਿਹੜੀ?
ਬਾਬੇ ਨੂੰ ਬਾਬਾ ਟੱਕਰ ਗਿਆ। ਹੋਰ ਚੜਿਆ।
ਹਾਂ, ਇੱਕ ਇਹ ਆਇਆ ਕਾਰ ਚਲਾਓ ਓਏ। ਆ ਜਾ ਬਾਬੇ
ਇਹ ਵੀ ਗੱਭਣ ਹੈ ਬਾਈ। ਹਾਂਜੀ ਹਾਂਜੀ, ਲਿਆ
ਆ ਦੋ ਹੋ ਗਏ।
ਇੱਥੇ ਕਰ, ਇੱਧਰ ਸਾਹਮਣੇ ਵੀਡੀਓ ਵਾਲਿਆਂ ਦੇ ਇੱਥੇ ਆ ਲੱਗ ਦੂਆ। ਸਾਨੂੰ ਕੀ ਦਿਖਾਉਂਦੇ ਹੋ, ਕੀ ਬੰਦੇ ਵੇਚਦੇ ਹੋ? ਸੌਦਾ ਕਾਹਦਾ ਕਰਿਆ ਤੀ ਤੂੰ? ਆਪ ਖੁਦ ਆ ਬੱਕਰੀਆਂ ਵੇਚਣ ਵਾਲਾ, ਬੱਕਰੀਆਂ ਦਿਖਾਇਆ ਕਰ ਵੀਡੀਓ ਵਾਲਿਆਂ ਨੂੰ।
ਆਇਆ ਕਾਰ ਜਿੱਧਰ
ਕਿੰਨੇ ਦੰਦ ਆ ਜੀ?
ਜਿਹੜੀਆਂ ਨਵੀਆਂ ਨੇ ਵੀਰੇ ਸਾਰੀਆਂ ਬਾਬਾ ਜੀ।
ਨਵੀਆਂ।
ਆ ਦੇਖ ਸਕਦੇ।
ਬਾਬਾ ਇਕੱਠੀਆਂ ਕਰ ਲੈਂਦੇ, ਮੈਂ ਕਰੂੰਗਾ ਚੈੱਕ ਦੰਦ।
ਠੀਕ ਹੈ, ਬਸ ਤੁਹਾਡੇ ਤੇ ਹੀ ਆ ਬਸ ਹੁਣ।
ਬਾਬਾ ਤੈਨੂੰ ਮਰਨ ਨਹੀਂ ਦਿੰਦਾ।
ਬਸ।
ਮੇਰੀ ਵੀ ਅੱਜ ਬੋਣੀ ਨਹੀਂ ਹੋਈ ਗਰੀਬ ਦੀ, ਤੇ ਇੱਥੋਂ ਹੀ ਕਰਨੀ ਆ ਬੋਣੀ।
ਫੜ ਤਾਇਆ।
ਫੜ ਲੈਗਾ ਓਏ, ਤੇਰਾ ਚੇਲਾ ਕਿ ਗੁਰੂ ਹੈ?
ਆਇਆ ਕਰ। ਮੈਂ ਗੁਰੂ ਹੈ ਜੀ, ਚੇਲਾ।
ਤਾਂ ਹੀ ਨਹੀਂ ਕੁਛ ਕਹਿੰਦਾ ਇਹਨੂੰ ਜੇ ਗੁਰੂ ਹੈ। ਓ ਬਾਈ ਆ ਪਰਾਂ ਕਰਦੇ ਆੜੀ। ਓਏ ਖੜ ਜਾ ਭਦੌੜੀਆ।
ਕੰਨ ਨਾ ਮੈਂ ਕਰ ਗਾਨੀ। ਇਹਦੇ ਥੱਲੇ ਬੱਚਾ ਬਾਬਾ ਜੀ।
ਹੈਂ
ਇੱਕ ਬੱਚਾ ਹੀ ਹੈ।
ਓਏ ਇੱਧਰ ਕੱਢ ਹੋਰ।
ਕੱਢਦੇ ਹੀ ਕੱਢਦੇ।
ਆਹੋ ਟੇਬਰੇ
ਇਹ ਨਹੀਂ, ਰੁਕ ਜਾ। ਆ ਫੜਿਓ।
ਪੱਠਾ ਵੀ ਬਹੁਤ ਸੋਹਣੀ ਆ, ਐਨੂੰ ਕਰ ਲੈ। ਤਾਂ ਫੜੀ ਬਾਈ ਉਹਦੇ ਕੰਨ
ਇੱਕ ਇਹ ਆ ਗਈ।
ਲਿਆ ਫੜਾ।
ਮੈਂ ਇੱਧਰ ਫੜ ਲਾ।
ਆਈ ਆੜੀ ਆ ਫੜੀ ਉਹ ਕੰਨ ਇਹਨਾਂ ਦੇ। ਬਾਬੇ ਦੇ ਨਾਲ ਆ ਤੂੰ?
ਨਹੀਂ ਨਹੀਂ,
ਹਾਂ। ਉਹ ਸਾਨੂੰ ਤਾਂ ਇਹੋ ਜਿਹੇ ਬਾਬਿਆਂ ਦੀ ਲੋੜ ਹੈ, ਮੈਂ ਖੁਦ ਬਾਬਾ ਆਪ ਆ।
ਕਿਹੜੀ?
ਬਾਬੇ ਨੂੰ ਬਾਬਾ ਟੱਕਰ ਗਿਆ। ਹੋਰ
ਹਾਂ, ਇੱਕ ਇਹ ਗੱਭਣ ਆਈ ਆ ਫੜੋ।
ਮਾਲਕ ਬਣਾਉਂਦਾ ਜੋੜੀਆਂ।
ਆ ਦੇਖ।
ਹਾਂ, ਮਾਲਕ ਬਣੂਗਾ ਜੋੜੀਆਂ।
ਜੋੜੀਆਂ।
ਛੇ ਲੈਣੀਆਂ ਨੇ ਕਿੰਨੀਆਂ ਬਾਬਾ ਜੀ?
6 6
ਪੰਜ ਕਰ ਦੂੰਗਾ।
ਪੰਜ ਕਰਦੀ।
ਫਿਰ ਆ, ਫਿਰ ਤੂੰ ਐ ਕਰ,
ਉਹ ਦੇਖ।
ਮੈਂ ਕਹਿੰਦਾ ਗੱਬਣ ਨੂੰ ਪਾ ਲਾਂਦਾ ਬਾਬੇ।
ਨਹੀਂ ਪਾ।
ਉਹ 6 ਕਰ ਦੇ
ਛੇ ਕਰ।
ਨਾਟੀਆ। ਪੱਠ ਬੜੀ ਸੋਹਣੀ ਹੈ। ਬਾਬਾ ਜੀ ਖੁਸ਼ ਹੋ? 6 ਕਰ ਲਈਏ?
ਆ ਦੇ ਬਾਬਾ ਜੀ, ਆ ਜਾਓ ਹੁਣ ਇੱਧਰ। ਪਹਿਲਾਂ ਦੰਦ ਦੇਖੋ ਬਾਬਾ ਜੀ।
ਕੀ ਕੁਛ ਆ ਹਾਂ ਤਾਂ ਉਹ ਕੋਈ ਗੱਲ ਨਹੀਂ, ਕਰ ਲਾਂਗੇ ਸੀ।
ਨਹੀਂ 6 ਕਰ ਲਈਏ। ਦੇਖੀ ਹੋਏ ਨੇ ਨਵੀਂ ਹੈ ਉਹੀ ਚੋਣਾ ਮੁੰਡਾ ਹੈ, ਨਵਾਂ ਹੀ ਆਇਆ, ਛੋਟਾ ਜਿਹਾ ਜਵਾਕ ਤਾਂ ਉਹੀ
ਨਵੀਂ ਆ ਪਰ ਸਾਰੀਆਂ ਚੈੱਕ ਕਰੋ ਜੀ, ਸਾਰੀਆਂ ਨਵੀਆਂ ਨੇ ਬੱਕਰੀਆਂ। ਬਾਬਾ ਜੀ ਦੰਦ ਟੁੱਟਿਆ ਹੋਇਆ, ਦੰਦ ਘਸਿਆ ਹੋਇਆ ਆਪਾਂ ਪਾਉਣੀ ਹੈ ਜੀ, ਚੈੱਕ ਕਰੋ।
ਆ ਦੇਖਿਓ ਵੀਡੀਓ ਵਾਲਿਆ।
ਕਿਉਂ ਜੀ?
ਲੈ ਨਵੀਂ ਓਏ ਬਾਬਾ ਜੀ, ਲੈ ਨਵੀਂ ਹੈ ਮੇਲਣ।
ਇੱਧਰ ਦੇਖੋ, ਸਾਰੇ ਜਾਨਵਰ ਨਵੇਂ ਨੇ।
ਲੈ ਇਹ ਵੀ ਨਵੀਂ ਹੈ। ਕਿਉਂ ਆਪਾਂ ਗਲਤ ਕੰਮ ਕਿਉਂ ਕਰਾਵਾਂਗੇ ਯਾਰ? ਮਾੜੀ ਹੋ ਤੂੰ ਬਾਬਾ ਲੋਕਾਂ ਮੈਂ ਛੱਡ ਦੂੰ, ਉਹ ਆਪਣੇ ਤਾਏ ਦਾ ਮੁੰਡਾ ਲੱਗਦਾ।
ਸਾਰੇ ਨਵੇਂ।
ਇਹ ਵੀ ਨਵੀਂ ਹੈ। ਲੈ
ਬਾਕੀ ਥਣ ਦੇਖ ਸਕਦੇ ਹੋ ਬਾਬਾ ਜੀ, ਕੋਈ ਕਮੀ।
ਓਏ ਥਣ ਵੀ ਚੈੱਕ ਕਰਾਂਗੇ, ਬਾਬੇ ਨੇ ਰੋਜ਼ ਬੂਰੀਆਂ ਚੋਈਆਂ ਨੇ, ਦਿਖਦੇ ਹੀ ਨਹੀਂ ਯਾਰ।
ਹੁਣ ਸਾਰੇ ਕੰਮ
ਇਹ ਜਿਹਾ ਬੰਦਾ ਕਿੱਥੋਂ ਲਿਆ ਪੋਪੀ? ਲੈ ਚਾਰ ਦੰਦ ਜਮੇ ਚੜੇ ਹੋਏ ਚੰਦ, ਮਾਲ ਸਾਰੀ ਵਧੀਆ, ਓਕੇ ਦੀ ਰਿਪੋਰਟ ਹੈ।
ਚਲੋ ਇੱਕ ਤਾਂ ਰਾਜੂ ਦੇ ਦੰਦ ਵਰਗੀ, ਡੇਢੇ ਦੰਦ ਵਰਗੀ ਹੈ ਨਾ।
ਫੜ ਮੇਰਾ ਟੁੱਟ ਕੇ ਬੁੜਾ ਹੋ ਗਿਆ, ਪਰ ਚੱਕ ਕੇ ਗੋਦੀ ਹੁਣ ਵੀ ਇਹਨੂੰ ਢੇਕ ਲੂੰ ਮੈਂ। ਹਾਂ ਤੇ ਕੱਲ ਦਾ ਕੀ ਕਹਿਣਾ ਜੰਮਿਆ ਹੋਇਆ। ਲੈ ਫੜ, ਜਾਨ ਮੇਰੇ ਨਾਲ ਵੱਧ ਹੈ ਮੇਰੇ ਚਾਹੀਦੇ ਨੂੰ।
ਕੰਨ ਨਾ ਕੰਨ ਨਾ ਕੰਨ ਨਾ ਫੜ, ਗੱਲ ਨਹੀਂ
ਲੈ ਜਮਾ ਨਵੀਂ ਲੋਟ ਹੈ,
ਨਵੀਆਂ ਨੇ ਵੀਰੇ ਸਾਰੀਆਂ। ਮਾੜੀ ਬਾਈ ਜਿਹੜਾ ਬਾਬਾ ਜੀ ਤੁਹਾਨੇ ਕੰਮ ਦੱਸਿਆ ਨਾ ਸਾਨੂੰ, ਅਸੀਂ ਖੁਦ ਆਪ ਕਰਦੇ।
ਗੱਬਣਾ ਫੰਡਣਾ ਭਾਈ ਇਹ। ਉਹ ਬਾਈ ਚਰਨਿਆ, ਇਹ ਆਪ ਮੁੰਡਾ ਕੁੜੀਆਂ ਵਿਆਹੁੰਦਾ ਕਈ ਕਈ 20 20।
ਠੀਕ ਆ ਨਾ ਜੀ?
ਇਸ ਦਾ 10 ਸਾਲ ਹੋ ਗਏ, ਹਰ ਸਾਲ ਕਰ ਰਿਹਾ, ਮੈਂ ਡਾਇਰੈਕਟ ਕਰ ਰਿਹਾ,
ਨਹੀਂ ਅਸੀਂ ਨਹੀਂ ਵਿਆਹੁੰਦੇ ਹੈਗੇ, ਠੀਕ ਆ ਜੀ, ਦੁਨੀਆ ਦੇ ਸਹਿਯੋਗ ਨਾਲ ਵਿਆਹੁੰਦੇ।
ਹਾਂ ਹਾਂ,
ਕੋਈ ਮੈਨੂੰ ਸੈਲਫ ਮੈਨੂੰ ਬਾਹਰੋਂ ਸੰਯੋਗ ਨਹੀਂ ਮਿਲਿਆ।
ਕਿਉਂ ਜੀ?
ਮੈਂ ਆਪਦਾ ਜਿੰਨਾ ਇਹ ਤੋਂ ਬਚਤ ਹੁੰਦੀ ਹੈ।
ਪਰ ਆ ਮੂੰਹ ਕਰਗਾ ਸੰਯੋਗ।
ਸਾਨੂੰ ਤਾਂ ਬੜਾ ਸਹਿਯੋਗ ਮਿਲਦਾ ਬਾਬਾ ਜੀ, 11 ਕੁੜੀਆਂ ਦੇ ਵਿਆਹ ਕਰ।
ਨਹੀਂ ਨਹੀਂ, ਅਸੀਂ ਹਰ ਸਾਲ ਹੀ ਕਰ ਰਹੇ ਹਾਂ
ਬਾਬਾ ਜੀ, ਬਾਬਾ ਜੀ,
ਹਾਂ ਜੀ ਹਾਂ।
ਬਾਬਾ ਰੇ।
ਹਾਂ ਕੀ ਮੰਗਦਾ ਇਹਨਾਂ ਦਾ?
ਹੁਣ ਛੀਏ ਲੈਣੀ ਨੇ ਬਾਬਾ ਜੀ,
ਛੀਏ ਲੈਣੀਆਂ ਨੇ।
ਲੈ ਲਾਂਗੇ, ਠੀਕ ਹੈ, ਲੈ ਲਾਂਗੇ।
ਠੀਕ ਆ ਜੀ। ਆਇਆ ਦੇਖ ਮੁੱਲ ਤਾਂ ਕਰਾਉਣ ਨੂੰ ਜਿੰਨਾ ਮਰਜ਼ੀ ਕਰੀ ਚੱਲ।
ਹਾਂ ਹੈਂ,
18,000 ਨੂੰ ਬੱਕਰੀਆਂ ਦੇ, 18,000।
ਕੋਈ ਗੱਲ ਨਹੀਂ, ਖੜ ਬਾਬਾ, ਖੜ ਬਾਬਾ ਖੜ, ਆ ਫੜਿਓ ਕੰਨ, ਇੱਧਰ ਆ ਮੇਰੇ ਲਵੇ ਓਟ ਚ ਮੰਗਿਆ ਕਰ।
ਖੜੇ ਖੜੇ ਆ ਬਾਬਾ ਜੀ, ਨਹੀਂ
18,000 ਨੂੰ ਬਾਬਾ ਨਹੀਂ ਚੱਲਦਾ ਬੱਕਰੀਆਂ। ਠੀਕ ਹੈ, ਉਹ ਕਹਿੰਦਾ ਮੈਂ ਵੀ ਗਰੀਬ ਆ, ਗਾਹਾਂ ਦੀ ਗਾਹਾਂ ਗਰੀਬ ਪਰਿਵਾਰਾਂ ਦੇ ਕੰਮ ਕਰਨੇ ਨੇ,
ਮਾਰ ਸਕਦੇ ਹੋ ਆਪਣਾ।
ਨਹੀਂ ਕੋਈ ਗੱਲ ਨਹੀਂ,
ਕੋਈ ਠੱਗ ਨਹੀਂ ਚੋਰ ਨਹੀਂ, ਵਿਚਾਰਾ ਸੱਚਾ ਬੰਦਾ ਹੈ।
ਠੀਕ ਹੈ।
ਉਹ ਕਹਿੰਦਾ 11,000 ਨੂੰ, ਪਰ ਮੈਂ 11 ਨੂੰ ਨਹੀਂ ਕਹਿੰਦਾ, ਬਾਬੇ ਨੂੰ ਮੈਂ ਨਾ ਦੇ ਕਰਤੀ ਜਵਾਬ ਦੇ। ਲੈ 12,000 ਨੂੰ ਬੱਕਰੀਆਂ ਦੇ।
ਨਹੀਂ
ਫਿਰ ਹੁਣ ਕੀ ਕਰੀਏ?
ਆਪ ਨੂੰ ਨਹੀਂ ਨਾ ਮਿਲਦੀਆਂ ਬਾਹਰੋਂ।
ਫਿਰ ਦੇਣੀਆਂ ਕਿੰਨੇ ਨੂੰ ਨੇ? ਰਸਤਾ ਤਾਂ ਪਾ ਦੇ ਕੋਈ।
17,500 ਨੂੰ ਬੱਕਰੀਆਂ ਲੈ।
ਨਹੀਂ ਮਿਲਣੀਆਂ। ਤੇਰੀ ਮਾੜੀ ਚੰਗੀ ਸਭ ਵਿੱਚ ਆ ਗਈ। ਠੀਕ ਹੈ, ਇਹਦੇ ਥੱਲੇ ਬੱਚਾ ਹੈਗਾ ਕੋਈ?
ਇੱਕ ਬੱਚਾ ਜੀ,
ਹਾਂ ਉਹ ਬੱਚਾ ਮਿਲੂਗਾ ਬਾਬਾ ਜੀ ਆਪਾਂ ਨੂੰ, ਐਤੀ ਵੀ ਹੈ ਨਹੀਂ ਬੱਚਾ। ਪਰ ਬਾਬਾ ਜੀ ਗੱਲ ਸੁਣ ਲੈ, ਬੱਕਰੀਆਂ ਇਹ ਐ ਨਹੀਂ ਮਿਲਣੀਆਂ ਜਿੱਥੇ ਮੈਂ ਤੈਨੂੰ ਕਿਹਾ ਸੀ ਨਾ ਉੱਥੇ ਜੋ ਕੇ ਦੇਖ ਲੈ। ਤੀਰ ਨੂੰ, ਤੀਰ ਦੇ ਨਿਸ਼ਾਨੇ ਨੂੰ ਤੂੰ ਕੱਚਾ ਨਾ ਜਾਣ ਦੇ, ਛਿੰਨ ਕੇ ਢਿੱਡ 'ਚ ਮਾਰ ਉਹਦੇ।
ਸਾਰੇ ਜਾਨਵਰ ਨਵੇਂ ਨੇ ਬਾਬਾ।
ਉਹ ਖੜਾ ਟੇਢੀ ਜੀ ਪੱਗ ਵਾਲਾ।
ਇੱਥੇ ਰੱਖ।
ਹਾਂ ਤੇਰੇ ਕਿਹਾ। ਹਾਂ ਤੈਨੂੰ ਦੇ ਦੇ। ਲੈ ਓਏ ਕਰਦੇ ਆ ਬਾਬਾ।
ਕਰ ਦੋ, ਕਰ ਦੋ ਫਿਰ।
ਜੇ ਤਾਂ ਮੇਰੀ ਜ਼ਬਾਨ ਤੇ ਕੋਈ ਰਸਤੇ ਮੁੱਲ ਚਾੜੇ ਦਾ ਤਾਂ ਮੈਂ ਮੁੰਡੇ ਨੂੰ ਟੋਕਾਂ ਸੌ ਕੁਛ ਕਹਿ ਲਿਆ, ਮੁੰਡੇ ਨੂੰ ਜਵਾਕ ਨੂੰ ਊਂ ਬਸ਼ਰਮ ਕਰਤਾ ਮੈਂ ਵਿਚਾਰਾ ਗੁਆਰ।
ਇਹ ਤਾਂ ਬੰਦਾ ਹੀ ਨਰਮਾ ਨਹੀਂ, ਹੋਰ ਜਾਵੇ ਮੈਨੂੰ ਕੁੱਟ ਲੈ ਨੇਮ ਦਵਾ ਲੈ। ਧੱਕੇ ਮਾਰਨਾ ਨਾ ਕੁੱਟ ਲੈਣਾ ਲੋਟ ਹੈ ਜਵਾਕ। ਲੈ ਉਰੇ ਆ ਓਏ, ਕਿਹੜੇ ਪਿੰਡ ਦਾ ਤੂੰ? 13,000 ਨੂੰ ਬੱਕਰੀਆਂ ਹੋ ਗਈਆਂ, ਹੋ ਗਈਆਂ।
ਨਹੀਂ, 17,000 ਨੂੰ ਬੱਕਰੀਆਂ ਆਉਣੀਆਂ ਤਾਇਆ।
ਯਾਰ ਇਹ ਕੀ ਗੱਲ ਹੋ ਗਈ ਹੈ? ਦੇ ਦੇ।
ਸਾਨੂੰ ਪੱਲੋਂ ਪਾਉਂਦੀਆਂ ਨੇ, ਦੇ ਦਾਂਗੇ। ਖੜੀ ਆਪਾਂ ਵੇਚਣ ਵਾਸਤੇ ਆ ਇਹਨਾਂ ਨੂੰ। ਕਿਹੜਾ ਅੱਜ ਦਾ ਕੰਮ ਆ ਆਪਣਾ ਵੀ ਅੱਜ ਹੀ ਵੇਚ ਕੇ ਉਹ ਹੋ ਜਾਣਾ ਆ।
ਖੜ ਜਾ ਯਾਰ।
ਆਹ ਦੇਖੋ, ਕਿਸੇ ਬੱਕਰੀ ਦੇ ਥਣ 'ਚ ਫਾਲਟ ਹੋਵੇ, ਉਹਦੀ ਵੀ ਜ਼ਿੰਮੇਵਾਰੀ ਆ।
ਨਾ ਇਹ ਗੱਲ ਪੱਕੀ ਹੈ, ਫਲਟ ਨਹੀਂ ਹੈਗਾ।
ਕਿਉਂ ਜੀ? ਫੇਰ
ਨਵੀਆਂ ਪੱਠਾਂ ਦੇ ਸਾਰਾ ਹੀ ਮਾਲ ਹੈ ਨਵਾਂ। ਇੱਕ ਗੱਲ ਸੁਣ ਲਈ ਬਾਬਾ, ਸਾਰੀ ਮੰਡੀ 'ਚ ਗੇੜਾ ਕੱਢ ਕੇ ਉਰੇ ਦੁਬਾਰਾ ਵੀ ਆ ਜੀ। ਜਿਹੜੇ ਰੰਗ ਹੁਣ ਖਿੜੇ ਹੋਏ ਨੇ ਨਾ, ਉਹ ਚੁੱਪ ਯਾਰ, ਵੀਡੀਓ ਸਾਡੀ ਕਿਉਂ ਖਰਾਬ ਕਰਦਾ ਤੂੰ?
ਟਾਈ ਮਾਰ ਕੇ ਆ ਬਾਈ।
ਨਾ ਦੀ ਬੱਕਰੀਆਂ ਲੈ ਜਾਂਦੀਆਂ ਨੂੰ। ਜਿਹੜਾ ਰੰਗ ਹੁਣ ਖਿੜਿਆ ਹੈ ਨਾ, ਦੁਨੀਆ ਤੇ ਮੇਲਾ ਲੱਗਿਆ ਹੈ। ਜਿਹੜੀ ਗੱਲ ਬਿੰਦਕ 'ਚ ਹੁਣ ਜ਼ਬਾਨ 'ਚੋਂ ਨਿਕਲ ਗਈ, ਫੇਰ ਨਹੀਂ ਨਿਕਲਣੀ। ਜਿਹੜੀ ਹਵਾ ਇਧਰੋਂ ਚੱਲ ਰਹੀ ਉਹ ਕੱਲ ਨੂੰ ਨਹੀਂ ਆਉਂਦੀ। ਜਿੱਤੇ ਫਿਰੇ ਹੀ ਫੇਰ ਇਹ ਮੇਲਾ ਨਹੀਂ ਜੁੜਨਾ। ਮੇਰੀ ਗੱਲ ਸੁਣ ਲੈ, ਤੈਨੂੰ ਮਰਵਾ ਕੇ ਨਹੀਂ ਰਾਜੀ, ਇਹ ਭਾ ਬੱਕਰੀਆਂ ਨਹੀਂ ਮਿਲਣੀਆਂ। ਸਾਰੀ ਮੰਡੀ 'ਚ ਜਾਇਆ 35,000, 40,000, 25,000, ਸਾਰੇ ਕਿਤੇ ਭਾਅ ਬਾਜ਼ਾਰ। ਪਰ ਮੈਂ ਤੇਰੀ ਗੱਲ ਤੇ ਬਾਬਾ ਜੀ ਫੁੱਲ ਚਾੜ ਕੇ ਰਾਜੀ ਆਂ। ਉਹ ਕਿਵੇਂ ਕਿਹਾ ਕਰਦੇ ਨੇ, ਅਣਦਾੜੀਆ ਸੁੱਕਾ ਨਾ ਲੰਘ ਜਾਵੇ, ਮੈਂ ਲੜ ਜਾ ਭਰਿੰਡ ਬਣ ਕੇ, ਵੀ ਮੈਂ ਭਰਿੰਡ ਬਣ ਕੇ ਚਰਨੇ ਦੇ ਲੜੇ ਜਾਵਾਂ ਤਾਂ ਚੰਗੀ ਗੱਲ ਹੈ।
ਉਹ ਇਹਨਾਂ ਤੋਂ ਅਸੀਂ ਵੀ ਤਾਂ ਗਰੀਬ ਕੁੜੀਆਂ ਵਾਸਤੇ ਹੀ ਕਰਨਾ ਹੈ ਕੋਈ ਆਪ ਅਸੀਂ ਆਪਦੇ ਵਾਸਤੇ।
ਬਾਬਾ ਜੀ ਦੱਸਾਂ ਚੱਕਰ ਕੀ ਆ, ਮੇਰੀ ਗੱਲ ਸੁਣੋ ਜੀ, ਇਹ ਤਾਂ ਹੁੰਦੀਆਂ ਮੇਰੀਆਂ ਘਰ ਦੀਆਂ, ਮੈਂ ਤੁਹਾਨੂੰ ਇੱਕ ਬੱਕਰੀ ਐਂ ਫੜਾਉਂਦਾ ਸਾਰੀ ਸਾਰੀ।
ਸ਼ਾਬਾਸ਼ ਸ਼ਾਬਾਸ਼ ਸ਼ਾਬਾਸ਼।
ਠੀਕ ਆ ਜੀ ਗੱਲ?
ਠੀਕ ਹੈ, ਅਸੀਂ ਵੀ ਜੇ ਘਰ ਵਾਸਤੇ ਪਾਲਣੀਆਂ ਹੁੰਦੀਆਂ ਤਾਂ ਅਸੀਂ ਦੇ ਹੀ ਦਿੰਦੇ।
ਮੇਰਾ ਆ ਮਾਲ ਮੁੱਲ ਦਾ, ਮੇਰੇ ਜਦੋਂ ਇਹ ਪੂਰੇ ਕਰ ਗਈਆਂ ਨਾ, ਮੈਂ ਤੁਹਾਨੂੰ ਕੰਨ ਫੜਾ ਦੂੰਗਾ। ਇਹ ਵੀ ਦੇਖੋ।
ਅਸੀਂ ਤਾਂ ਦੇਖੋ, ਅਸੀਂ ਪਤਾ ਨਹੀਂ ਕਿੱਥੋਂ ਦੀ ਧੀ ਦੇਣੀ ਹੋਊਗੀ।
ਕਿਉਂ ਜੀ?
ਠੀਕ ਹੈ, ਸਾਡਾ ਟਰਸਟ ਬਣਿਆ ਸਾਡੇ ਕੋਲ ਤਾਂ।
ਆਹ ਚੱਕਰ ਆ।
ਉਰੇ ਆ ਓਏ, ਛੱਡ ਸਾਰੀਆਂ ਗੱਲਾਂ, ਆਪਾਂ ਤਾਂ ਇਹ ਦਾਨ ਕਰਤੀਆਂ।
ਕਿਉਂ ਜੀ?
ਉਰਾ ਉਰੇ ਆ, ਉਰੇ ਲੈ ਫੜੀਓ ਤੇ ਇਹਦੇ ਉਰੇ
ਇਹ ਗੱਲ ਨਹੀਂ ਹੁੰਦੀ ਹੈਗੀ ਬਾਬਾ ਜੀ ਉਹ।
ਨਹੀਂ, ਤੁਸੀਂ ਚੈੱਕ ਕਰ ਲਓ ਪਹਿਲਾਂ।
ਆ। ਬਾ ਹੋ ਗਈਆਂ ਚੈੱਕ ਬਾਬਾ ਜੀ, 13,000 ਮੈਂ ਲਾਇਆ।
ਕਿਉਂ ਕਿਉਂ ਜੀ?
ਹੁਣ ਤੂੰ ਦੇ ਦੱਦ ਨੂੰ ਵੜਦੀ ਐ ਪਰ
ਵੱਢਣ 'ਚ ਹੀ ਫਾਇਦਾ, ਫਿਰ ਐ ਕੱਚੀਆਂ ਪਿੱਲੀਆਂ ਨਾਲ ਬੱਕਰੀਆਂ ਨਹੀਂ ਮਿਲਣੀਆਂ ਤਾਇਆ।
ਪੂਰੀਆਂ 13,500 ਨੂੰ ਦੇ।
ਨਹੀਂ ਹੁੰਦੀਆਂ।
ਹੋਰ ਕਿੱਥੇ ਹੋਣਗੀਆਂ?
14 ਨੂੰ ਵੀ ਨਹੀਂ ਆਉਣੀਆਂ ਹੈਗੀਆਂ ਮੈਂ ਤਾਂ।
ਬਾ ਮੇਰੀ ਗੱਲ ਸੁਣਦਾ ਨਾ, ਉਰਾ ਕਰ।
ਨਹੀਂ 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 ਹੋਣੀਆਂ ਹੀ ਨਹੀਂ ਹੁੰਦੀਆਂ, ਨਹੀਂ ਹੁੰਦੀਆਂ, ਉਹ ਨਹੀਂ, ਉਹ ਨਹੀਂ ਹੁੰਦੀਆਂ, ਓਏ ਨਹੀਂ ਯਾਰ ਮੰਨਿਆ ਕਰਤਾ ਆ, ਨਹੀਂ ਮੰਨ ਮੰਨ ਤੂੰ ਗੱਲ ਨੂੰ।
ਹੋ ਗਈਆਂ ਲੈ 14 ਨੂੰ ਤਾਂ ਹੋ ਗਈਆਂ, ਹੋ ਗਈਆਂ 14 ਨਾਟੀਆਂ ਬਸ। ਉਹ ਫੜ ਬਾਬਾ, ਫੜ ਲੈ। ਹੋ ਗਈਆਂ, ਹੋ ਗਈਆਂ, ਹੋ ਗਈਆਂ, ਹੋ ਗਈਆਂ। ਫੜ ਬਾਬਾ ਕੰਨਾ,
ਉਹ ਬਾਈ ਨਹੀਂ ਹੁੰਦੀਆਂ, ਠੀਕ ਆ ਨਾ ਗੱਲ?
ਐਡਾ ਕਿੱਡੀ ਕੀ ਗੱਲ ਹੈ ਯਾਰ।
ਉਹ ਯਾਰ ਗੱਲ ਬਥੇਰੀ ਆ, ਆਪ ਨੂੰ ਪਾਉਂਦੀਆਂ ਨੇ ਪੱਲੋਂ। ਜਾਂ 16,000 ਨੂੰ ਬੱਕਰੀਆਂ ਲੈ ਜਾ ਬਸ, ਹੁਣ ਇਹ ਲਾਸਟ ਹੀ ਆ ਗੱਲ। ਕਿਉਂ ਜੀ? ਫੇਰ
ਓ ਖੜ ਜਾ ਬਾਬਾ, ਮਰ ਜਾ।
ਖੜੇ ਖੜੇ ਆ, ਭੱਜਦੇ ਨਹੀਂ।
ਨਹੀਂ ਨਹੀਂ, ਕਿਉਂ ਜੀ? ਬੱਕਰੀਆਂ ਕਨੀ ਦਾ ਨਿਗਾ ਮਾਰ
ਓ ਖੜ ਜਾ, ਮਰ ਜਾ, ਰੁਕ ਯਾਰ। ਤੂੰ ਦਿੰਦਾ ਨਹੀਂ।
ਆਇਆ ਮੈਨੂੰ ਮੈਂ
ਓਏ ਇੰਨੀ ਬਕਵਾਸ ਮੇਰੀ ਮਰਵਾ ਲਈ, ਨਾਲੇ ਮਾੜਾ ਚੰਗਾ ਆਪ ਨੂੰ ਕਹਾ ਲਿਆ, ਨਾਲੇ ਮੈਨੂੰ ਕਹਾ ਲਿਆ।
ਗੱਲ ਤਾਂ ਸੁਣ ਲਾ ਮੇਰੀ, ਫਿਰ ਕੋਈ ਗੱਲ ਨਹੀਂ ਯਾਰ, ਮੰਡੀ ਥੋੜੀ ਪਈ ਆ ਪਹਿਲਾਂ ਫੇਰ ਫੇਰ ਗੱਲ ਤਾਂ ਇਹ ਆ, ਜੇ ਅਗਲੇ ਨੂੰ ਪੁੱਗਣਗੀਆਂ ਫਾਇਦਾ ਕਿ ਆਪ ਨੂੰ ਘਾਟਾ ਪਾਉਂਦੀਆਂ ਨੇ ਤਾਇਆ।
ਉਰਾ ਕਰ ਮੰਡੀ, ਮੈਂ ਤੇ ਮੰਡੀ ਦੇ ਪਈ ਐ।
ਮੈਨੂੰ ਪੂਰੇ ਵੀ ਕਰਦੀਆਂ ਦਿਖਿਆ, ਮੈਂ ਜਦੇ ਫੜਾ ਦੂੰਗਾ।
ਮਰਦਾ ਹੈ?
ਮਰਦੇ ਆ, ਹੋਰ ਕੀ ਹੈਗਾ।
ਜਮੀ ਮਰਦਾ ਹੈ?
ਹੋਰ।
ਜਾਂ 14.5 ਨੂੰ ਹੋ ਗਿਆ। ਹਟ ਹੋ ਗਈਆਂ ਬਾਈ ਬਾਬੇ ਦਾ ਮੱਥੇ ਨਾਲ। ਕੇਸ ਨੂੰ ਮੈਂ ਕੱਚਾ ਨਹੀਂ ਹੋਣ ਦਿੰਦਾ, ਬਰੀ ਕਰਕੇ ਤੋਰੂੰਗਾ। ਘੰਟਾ ਹੋ ਗਿਆ, ਕਹਿੰਦਾ ਸਾਰੀ ਰਾਤ ਰੋਈ ਮਰਿਆ ਗਵਾਂਢੀਆਂ ਦਾ। ਸਵਾਦ ਕਾਹਦਾ ਆਊ ਸਾਨੂੰ ਫਿਰ? ਕੱਲੀ ਕੱਲੀ ਚੈੱਕ ਕਰ ਬਾਬਾ, ਮੈਂ ਤਾਂ ਫਿਰ ਕਰ ਲੂੰਗਾ ਦੁਬਾਰੇ, ਮੈਂ ਤਾਂ ਪਹਿਲਾਂ ਕਰ ਵੀ ਲਈਆਂ। ਜੇ ਕੋਈ ਮਾੜੀ ਹੋਵੇ ਹਜੇ ਵੀ ਕੱਢ ਦੀ। ਆ ਜਾ ਬਾਈ ਓਏ।
ਆ ਦੇਖੋ ਵੀਰੇ, ਗਾਹਕ ਨੂੰ ਵੀ ਪਤਾ ਲੱਗੇ ਵੀਰੇ ਕਿਹੜੀਆਂ ਵੇਚੀਆਂ ਨੇ। ਆ ਦੇਖੋ ਜੀ, ਉਹ ਰਹੇਗੀ ਪਰਲੀ ਪੱਟ। ਆ ਦੇਖੋ।
ਬਾਈ ਛੇਰੀ ਹੈ, ਛੇਰੀ ਬੱਟ ਤੂੰ ਹੀ ਨਾ ਫੜ ਕੇ। ਹਾਂ, ਛੇਰੀ ਛੇਰੀ ਲਈ ਹੈ, ਜਿਹੜੀ ਲਈ ਹੈ ਉਹੀ ਦਵਾਂਗੇ। ਹਾਂ ਹਾਂ, ਲਈ ਹੈ, ਨਵੀਂ ਪੱਠ ਹੈ ਜਮਾ।
ਇਹਨੂੰ ਆਪਣੇ ਕਰ ਦਿੰਦੇ ਨੇ ਰਸਾ ਜਾਏ।
ਕਿਵੇਂ ਜੀ?
ਬਾਬਾ ਛੱਡ, ਮੈਂ ਸੰਗੋਹ ਲਾ ਦੂੰਗਾ, ਮੈਂ ਸੰਗੋਹ ਲਾ ਕੇ ਨਿਸ਼ਾਨੀ ਲਾ ਦੂੰਗਾ ਤੇਰੀ, ਇੱਕ ਵੀ ਨਹੀਂ ਰੋਣ ਦਿੰਦਾ ਮੈਂ। ਉਹ ਤੂੰ ਐ ਕਰ, ਤੇਰੇ ਕੈਂਚੀ ਹੈਗੀ?
ਨਿਸ਼ਾਨੀ ਲਾ ਦਿੰਦੇ ਆ ਬਾਬਾ ਜੀ। ਗੱਡੀ ਤੁਹਾਡੀ ਕਿੱਥੇ ਆ? ਹੋਰ ਦੱਸੋ ਫੜ ਫੜ।
ਸਾਡੀਆਂ ਤਾਂ ਬਾਈ ਗੱਡੀ 'ਚ ਵੜ ਦੇ।
ਕਿਉਂ ਜੀ, ਗੱਡੀ?
ਠੀਕ ਹੈ, ਅਦਲ ਬਦਲ ਹੋਊਗੀ, ਅਗਲੇ ਦੇ ਅੰਦਰ ਢਿੱਡ 'ਚ ਸ਼ੱਕ ਨਾ ਰਹੇ।
ਨਹੀਂ, ਆ ਖੜੀ ਆ ਗੱਡੀ ਜਦੋਂ ਲੱਗਦਾ ਵੀ।
ਸਾਡੀ ਗੱਡੀ 'ਚ ਵੜ, ਇਹਨਾਂ ਦੀ ਗੱਡੀ 'ਚ ਵੜਵਾ ਦੇਣੇ
ਹਾਂ, ਠੀਕ ਹੈ, ਠੀਕ ਹੈ,
ਲਓ ਜੀ, ਕਰੋ ਝੋਲੀ ਕਰੋ ਬਾਬਾ ਜੀ।
ਆ। ਬਾਬਾ ਜੀ ਇੱਧਰ ਮੂੰਹ ਕਰੋ, ਇੱਧਰ ਚੜਦੇ ਕਿ ਨਹੀਂ?
ਆ ਜਾਓ ਜਾਓ। ਕਿਰਪਾ ਕਰੇ।
1 ਰੁਪਿਆ ਹੈਗਾ ਥੱਲੇ ਟੁੱਟਿਆ ਮੈਂ ਦਵਾਂ?
ਉਹ ਕੋਈ ਗੱਲ ਨਹੀਂ।
ਓਏ ਨਹੀਂ, ਖਾਲੀ ਝੋਲੀ 'ਚ ਰੱਸਾ ਨਾ ਪਾਈ ਫੁੱਦੂਆ, ਬਾਬਾ ਲੋਕ ਆ ਇਹ।
ਓਏ ਕਰਜ਼ਾ ਫਿਰ ਪਾ ਦਾਂਗੇ, ਆਹ ਤਾਂ ਫੜ ਲਾ।
ਹੈਗਾ ਥੱਲੇ 10 ਰੁਪਏ ਜੇ ਪਰ ਦੇ ਫਿਰ।
ਪਾਊਗਾ।
ਖਾਲੀ ਨਾ ਰੱਸਾ ਪਾਈ, ਇਹਦੀ ਝੋਲੀ ਭਰ। ਹੋਰ ਨੂੰ ਤਾਂ ਆਪਾਂ ਨਹੀਂ ਦਿੰਦੇ, ਬਾਬੇ ਨੂੰ ਤਾਂ ਦੇ। ਆਹ ਮੁੰਡਾ ਤਾਂ ਦੇ ਨਾਲ ਚੱਕ ਭਾਈ ਬਾਬਾ, ਤੈਨੂੰ ਰੱਬ ਵਾਧਾ ਕਰੇ।
ਲਓ ਜੀ।
ਫੜ ਕੰਨ
ਲੈ ਲਿਆ, ਖੋਲ ਡਾਲਾ ਓਏ, ਲਿਆ ਫੜ ਲਿਆ।
ਚੱਕ ਓਏ, ਲੈ ਜਾ।
ਆਪਾਂ ਕੱਢ ਦਿੰਦੇ ਆ। ਖੋਲੀ ਵੀਰੇ ਮਾੜਾ ਜਿਹਾ।